ਗੁੜੀਆ ਦਾ ਰੋਕਾ ਕੀਤਾ।
ਹਾਂਜੀ।
ਹਾਂਜੀ, ਵਿਆਹ 20 25 ਸਾਲ ਨੂੰ ਕਰਨਾ, 20 22 ਸਾਲ ਨੂੰ।
ਨਹੀਂ, ਕੀ ਕਾਰਨ ਆ, ਪੁਲਿਸ ਕਿਉਂ ਆ ਗਈ? ਜੇ ਤੁਸੀਂ ਰੋਕਾ ਹੀ ਕਰਨ ਦੇ ਤੇ ਪੁਲਿਸ ਕਿਉਂ ਆਈ ਹੈ ਤੁਹਾਡੇ ਘਰ ਤੇ ਮੁੰਡੇ ਵਾਲੇ ਕਿਉਂ ਭੱਜ ਗਏ?
ਇਹ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ, ਅਸੀਂ ਰੋਕਾ ਹੀ ਕੀਤਾ ਹੈ ਬੱਚੇ ਦਾ।
ਤੇ ਮੁੰਡੇ ਵਾਲੇ ਕਿਉਂ ਭੱਜ ਗਏ ਉੱਥੋਂ ਜੇ ਰੋਕਾ ਹੀ ਕਰਦੇ?
ਮੁੰਡੇ ਵਾਲਾ, ਮੇਰੀ ਗੱਲ ਸੁਣੋ, ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਸੀ ਥੋੜਾ ਬਹੁਤਾ ਅਸੀਂ ਰੋਟੀ ਪਾਣੀ ਦਾ, ਬਾਕੀ ਅਸੀਂ ਕੋਈ ਇਹੋ ਜਿਹਾ ਸਟੈਪ ਨਹੀਂ ਚੁੱਕਿਆ। ਅਸੀਂ ਕੁੜੀ 20 22 ਸਾਲ ਦੀ ਹੋਏਗੀ ਤੇ ਫਿਰ ਵਿਆਹ ਕਰਨਾ, ਅਸੀਂ ਰੋਕਾ ਹੀ ਕੀਤਾ।
ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ?
ਅਸੀਂ ਰੋਕਾ ਕਰਨਾ ਸੀ ਕੁੜੀ ਮੁੰਡੇ ਦੀ, ਚਲੋ ਗੱਲਬਾਤ ਸੀ ਮਾੜਾ ਮੋਟਾ ਜਾਣ ਤੇ ਪਛਾਣ ਤੇ ਸੀ। ਅਸੀਂ ਕਿਹਾ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ, ਮੈਂ ਦਿਹਾੜੀ ਤੱਪਾ ਕਰਦੀ ਹਾਂ।
ਤੁਹਾਡੀ ਕੀ ਲੱਗਦੀ ਬੇਟੀ?
ਮੇਰੀ ਪੋਤਰੀ।
ਪਰ ਤੁਹਾਨੂੰ ਪਤਾ ਨਹੀਂ ਵੀ ਛੋਟੀ ਉਮਰ ਵਿੱਚ ਵਿਆਹੁਣਾ ਜਿਹੜਾ ਕਿ
ਨਹੀਂ, ਵਿਆਹਿਆ ਨਹੀਂ, ਅਸੀਂ ਰੋਕਾ ਕੀਤਾ ਹੈ।
ਰੋਕਾ ਵੀ ਤੇ ਜੁਰਮ ਹੀ ਆ ਨਾ ਜੀ, ਰੋਕਾ ਵੀ ਤੇ ਜੁਰਮ ਹੀ ਆ, ਨਾਬਾਲਗ ਆ ਕੁੜੀ ਦਾ।
ਅਸੀਂ ਵਿਆਹਣਾ ਨਹੀਂ। ਇਹ ਆ ਤਾਂ 20 ਸਾਲ ਤੋਂ ਬਾਅਦ ਚ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ। ਇਹ ਆ ਚੱਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਚਲੋ ਰੋਕਾ ਕੀਤਾ ਹੋਵੇ। ਸਾਡਾ ਬੱਚਾ ਆ, ਅਸੀਂ ਉਹਨਾਂ ਦਾ, ਸਾਡਾ ਬੱਚਾ ਉਹਨਾਂ ਦਾ, ਉਹਨਾਂ ਦਾ ਬੱਚਾ ਸਾਡਾ।
ਬੱਚਾ ਕਿੰਨੇ ਸਾਲ ਦਾ ਤੁਹਾਡਾ? ਕਿੰਨੇ ਸਾਲ ਦੀ ਬੇਟੀ ਹੈ?
ਹਾਂਜੀ।
ਕਿੰਨੇ ਸਾਲ ਦੀ ਬੇਟੀ?
ਬੜੀ ਸਾਲ ਦੀ, 15 ਸਾਲ ਦੀ ਜੀ।
15 ਸਾਲ ਦੀ, 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਵਿੱਚ।
ਹਾਂਜੀ, ਪਾਉਣਾ ਸੀ। ਚਲੋ ਸਾਡੇ ਰਿਸ਼ਤੇਦਾਰ ਸੀ, ਆਣਾ ਜਾਣਾ ਸੀ, ਮਿਲਣਾ ਪਤਾ ਅੱਗੇ ਮਿਲਦੇ ਵਰਤਦੇ।
ਪੁਲਿਸ ਆਈ, ਪੁਲਿਸ ਨੇ ਕੀ ਕਿਹਾ?
ਪੁਲਿਸ ਨੇ ਇਹੋ ਗੱਲ ਕਹੀ ਹੈ, ਚਲੋ ਕੋਈ ਗੱਲ ਨਹੀਂ, ਰੋਕਾ ਕੀਤਾ ਤੇ ਕੋਈ ਗੱਲ ਨਹੀਂ। ਹਾਂਜੀ।
ਠੀਕ ਹੈ ਜੀ।
ਰੋਕਾ ਜਿੱਲੇ ਮਰਜ਼ੀ ਆਣ ਕੇ ਦੇਖਣ, ਸਾਡੀ ਬੇਟੀ ਸਾਡੇ ਘਰ ਹੋਏਗੀ।
ਪਰ ਉਹ ਕਾਰਨ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉੱਥੋਂ ਫਿਰ ਭੱਜ ਭੱਜ ਕੋ ਗਏ ਉੱਥੋਂ?
ਭੱਜ ਕੇ ਮੁੰਡੇ ਵਾਲੇ ਜਦੋਂ ਅਸੀਂ ਰੋਕਾ ਕੀਤਾ ਸੀ ਤੇ ਮੁੰਡੇ ਵਾਲੇ ਘਰ ਜਾਣਾ ਸੀ, ਭੱਜਣਾ ਕਿਉਂ ਸੀ?
ਤੇ ਕੁੜੀ ਵਾਲੇ ਨੇ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ?
ਕੁੜੀ ਨੇ ਕਦਾ ਇਤਰਾਜ਼ ਕਰਨਾ, ਜਦ ਰੋਕਾ ਹੀ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋਰ
ਕੁੜੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਹਾਂ, ਤੁਸੀਂ ਕਰ ਦਿਓ।
ਹੈਂ?
ਕੁੜੀ ਨੇ ਕਿਹਾ ਛੋਟੀ ਉਮਰ ਦੀ ਹੈ, 15 ਸਾਲ ਦੀ, ਤੇ ਮੇਰਾ ਰਿਸ਼ਤਾ ਕਰ ਦਿਓ।
ਬੱਚੀ
ਚਲੋ ਬੱਚੀ ਤੇ ਬੱਚੀ ਨੇ ਕੀ ਕਹਿਣਾ, ਚਲੋ ਅਸੀਂ ਕਹਿੰਦੇ ਚਲ ਬੱਚੀ ਆ, ਰਿਸ਼ਤਾ ਕਰਦੀ ਹੈ। ਮੁੰਡਾ ਚੰਗਾ ਮਿਲ ਗਿਆ, ਮੁੰਡਾ ਕਾਰੋਬਾਰ ਕਰਦਾ ਸੀ, ਮੁੰਡਾ ਚੰਗਾ ਮਿਲ ਗਿਆ ਸਾਨੂੰ, ਅਸੀਂ ਘਰ ਰਿਸ਼ਤਾ ਕਰਦੀ ਹੈ। ਚਲੋ ਵਿਆਹ ਹੀ 20 ਸਾਲ ਨੂੰ ਕਰਦਾ।
ਠੀਕ ਹੈ ਜੀ।
ਠੀਕ ਹੈ।
ਮੁੰਡਾ ਕਿੰਨੇ ਸਾਲ ਦਾ ਸੀ?
ਗੁੜੀਆ, ਤੇਰਾ ਵਿਆਹ ਕਰ ਰਹੀ, ਜ਼ਬਰਦਸਤੀ ਕਰ ਰਹੀ, ਕਿੰਨੀ ਉਮਰ ਆ ਤੇਰੀ? ਪਹਿਲਾਂ ਆਪਣੀ ਉਮਰ ਦੱਸ।
16 ਸਾਲ ਦੀ।
ਤੇ ਵਿਆਹ ਕਰਦੇ ਸੀ ਤੇਰਾ ਘਰ?
ਨਹੀਂ, ਮੈਂ ਆਪ ਮੰਨ ਗਈ ਸੀ ਵਿਆਹ ਨੂੰ।
ਹਾਂਜੀ?
ਕਰ ਰਹੇ ਸੀ ਉਹ।
ਵਿਆਹ ਕਰਦੇ ਪਏ ਸੀ। ਤੇ ਕਿੰਨਾਂ ਨੇ ਰੋਕਿਆ ਆਣ ਕੇ ਵਿਆਹ ਤੋਂ?
ਇੰਨਾ ਨਹੀਂ ਮੈਨੂੰ ਪਤਾ ਕਿੰਨਾ ਨੇ ਰੋਕਿਆ।
ਸਕੂਲ ਜਾਂਦੀ ਆ ਤੂੰ?
ਹਾਂਜੀ।
ਤੇਰੀ ਦਾਦੀ ਵੱਲੋਂ ਕਰਾਇਆ ਜਾ ਰਿਹਾ ਸੀ ਵਿਆਹ ਤੇਰਾ?
ਹਾਂਜੀ।
ਜ਼ਬਰਦਸਤੀ ਕਰਾਇਆ ਜਾ ਰਿਹਾ?
ਨਹੀਂ। ਨਹੀਂ, ਜ਼ਬਰਦਸਤੀ ਨਹੀਂ।
ਉਹ ਕਹਿੰਦੇ ਕਿ ਰਿਸ਼ਤਾ ਕਰਾ ਰਹੇ ਸੀ, ਤੂੰ ਕਹਿੰਦੀ ਕਿ ਵਿਆਹ।
ਹਾਂ। ਰੋਕਾ ਕਰਾਉਂਦੇ ਸੀ।
ਰੋਕਾ ਸੀ।
ਹਾਂਜੀ।
ਰੋਕਾ ਸੀ ਕਿ ਵਿਆਹ ਸੀ?
ਰੋਕਾ ਸੀ।
ਰੋਕਾ ਸੀ।
ਕਿੰਨੀ ਉਮਰ ਤੁਹਾਡੀ?
15।
ਤੇ ਤੈਨੂੰ ਪਤਾ ਨਹੀਂ ਤੇਰੀ ਉਮਰ ਘੱਟ, ਇੰਨੀ ਉਮਰ ਦੇ ਵਿੱਚ ਜੇ ਤੂੰ ਪੜ੍ਹੀ ਲਿਖੀ ਆ, ਸਕੂਲ ਜਾਂਦੀ ਰਹੀ?
ਨਹੀਂ, ਉਹ ਕਹਿੰਦੇ ਟਾਈਮ ਪਾਉਣਾ, 20 ਸਾਲ ਸੀ ਹੋ ਗਏ, ਫਿਰ ਵਿਆਹ ਹੋਣਾ ਸੀ।
ਤੇ ਹੁਣ ਪੁਲਿਸ ਆਈ ਆ, ਪੁਲਿਸ ਨੇ ਕੀ ਕਿਹਾ? ਪੁਲਿਸ ਆਈ ਆ, ਪੁਲਿਸ ਨੇ ਕੀ ਪੁੱਛਿਆ ਤੁਹਾਨੂੰ?
ਤੁਹਾਡਾ ਕੀ ਆਪਣਾ ਮਨ ਸੀ, ਵਿਆਹ ਕਰਾਉਣਾ ਸੀ ਜਾਂ ਪੜ੍ਹਨਾ ਸੀ ਅੱਗੇ?
ਸਾਡਾ ਮਨ ਸੀ ਵਿਆਹ ਕਰਾਉਣਾ ਸੀ।
ਹੈਂ? ਵਿਆਹ ਕਰਾਉਣ ਦਾ ਮਨ ਸੀ, ਪੜ੍ਹਨ ਦਾ ਕੋਈ ਮਨ ਨਹੀਂ?
ਪੜ੍ਹ ਲਿਆ ਸੀ।
ਕਿੰਨਾ ਕਰ ਲਏ?
ਅੱਠ ਕੀਤੀਆਂ ਸੀ।
ਅੱਠ ਕਿਤਨੇ?
ਦੇਖੋ ਜੀ, ਅੱਜ ਮੌਕੇ ਤੇ ਆਏ, ਸਾਨੂੰ ਪਤਾ ਲੱਗਿਆ ਕਿ ਕੁੜੀ ਨਾਬਾਲਗ ਆ। ਹਾਲੇ ਆਪਾਂ ਨੂੰ ਥਾਣੇ ਲੈ ਜਾ ਜਾਂਦੇ, ਇਹਦੀ ਦਾਦੀ ਨੂੰ ਲੈ ਕੇ ਚੱਲੇ ਨਾਲ, ਠੀਕ ਹੈ। ਬਾਕੀ ਜੋ ਸਿੱਟਾ ਨਿਕਲਿਆ ਉਸ ਮੁਤਾਬਕ।
ਕੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ ਤੁਹਾਡੀ?
ਉਹ ਆਰਨਾ ਇਹ ਕਹਿੰਦੇ ਵੀ ਸਾਡੀ ਆਪਣੇ ਅਸੀਂ ਲੜਕੀ ਦੀ ਮੰਗਣੀ ਖਰਾਬ ਕਰ ਰਹੇ ਸੀ ਲੇਕਿਨ ਇਹ ਹੁਣ ਜਾ ਕੇ ਆਪਾਂ ਥਾਣੇ ਬੰਨਾਂ ਕੋਲ ਪੁੱਛਗਿੱਛ ਕਰਦੇ ਹਾਂ।
ਤੇ ਮੁੰਡੇ ਵਾਲੇ ਭੱਜ ਗਏ ਨੇ ਇੱਥੋਂ?
ਮੁੰਡੇ ਵਾਲੇ, ਮੈਂ ਤਾਂ ਹੁਣ ਮੌਕੇ ਤੇ ਇੱਥੇ ਆਇਆ ਜੀ, ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਮੈਨੂੰ।
ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲਿਆਂ ਨੂੰ?
ਹਾਂ, ਉਹਨਾਂ ਨੂੰ ਬੁਲਾਇਆ ਜਾਏਗਾ।
ਇਹ ਮੰਗਣੀ ਕਿੱਥੇ ਹੋ ਰਹੀ ਸੀ?
ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਤੇ ਆਇਆ ਹੀ ਹਾਲੇ ਜੀ, ਹਾਲੇ ਪੁੱਛ ਪੜਤਾਲ ਕਰਦੇ ਹਾਂ ਆਪਾਂ।
ਘਰ ਦੇ ਵਿੱਚ ਹੀ ਕੰਮ ਚੱਲ ਰਿਹਾ ਸੀ ਜੀ?
ਨਹੀਂ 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 ਨਹੀਂ। ਇਹ ਕਹਿੰਦੇ ਕਿ ਬਾਹਰ ਚੱਲ ਰਿਹਾ ਸੀ ਕਿਤੇ, ਹੁਣ ਵੇਖਦੇ ਜਾ ਕੇ ਪੁੱਛ ਪੜਤਾਲ ਕਰਦੇ ਹਾਂ ਜੀ।
ਦਿਖਾਈਆਂ ਇਹਨਾਂ ਨੇ ਮੰਗਣੀ ਦੀਆਂ ਜਾਂ ਕੋਈ ਵਿਆਹ ਦੀਆਂ ਅੱਜ ਦੀਆਂ?
ਨਹੀਂ, ਫੋਟੋ ਨਹੀਂ ਹਾਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ, ਮੈਂ ਦੇਖਦਾ।
ਲਈਆਂ ਜਾਣਗੀਆਂ ਜੀ।
ਫੋਨ ਆਪਾਂ ਲਿਆ ਇਹਨਾਂ ਕੋ।
ਸਰ, ਕਾਨੂੰਨ ਕੀ ਕਹਿੰਦਾ ਜੀ, ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ?
ਜੋ ਫੋਨ ਤੇ ਨਹੀਂ ਨਹੀਂ, ਨਾਬਾਲਗ ਹੈ ਜੀ ਇਹ। ਨਾ ਜੀ, ਨਾਬਾਲਗ ਹੈ, ਗੈਰ ਕਾਨੂੰਨੀ।
ਕਾਰਵਾਈ ਕੀਤੀ ਜਾਏਗੀ।
ਨਾਬਾਲਗ ਜੇ ਕਰੋ ਨਾਬਾਲਗ ਹੈ ਫਿਰ ਗੈਰ ਕਾਨੂੰਨੀ ਆ, ਠੀਕ ਆ।
ਪੋਤਰੀ ਦਾ ਵਿਆਹ।
ਨਹੀਂ, ਤੁਸੀਂ ਕੁੜੀ ਦੇ ਕਾਗਜ਼ ਚੈੱਕ ਕੀਤੇ?
ਹਾਂ, ਕਾਗਜ਼ ਚੈੱਕ ਕਰਾਂਗੇ ਆਪਾਂ, ਪ੍ਰੂਫ ਲਵਾਂਗੇ ਇਹਨਾਂ ਕੋ, ਇਹਨਾਂ ਪ੍ਰੂਫ ਦੇ ਆਧਾਰ ਤੇ ਆਪਾਂ ਕਾਰਵਾਈ ਕਰਾਂਗੇ।
ਕਾਰਵਾਈ ਕੀਤੀ
ਕਾਰਵਾਈ ਹੋਏਗੀ ਜੀ?
ਹਾਂਜੀ, ਕਾਰਵਾਈ ਹੋਏਗੀ।
ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ, ਉਹ ਕੀ ਕਹਿੰਦੀ ਹੈ?
ਕੁੜੀ ਹਲੇ ਕਹਿੰਦੀ ਮੈਂ ਨਾਬਾਲਗ ਆ, ਕੁੜੀ ਬੱਚੀ ਸਹਿਮੀ ਹੋਈ ਆ, ਠੀਕ ਆ, ਉਹਨੂੰ ਆਪਾਂ ਆਕੜੀ ਭਾਵਾਂਗੇ, ਫਿਰ ਭਾ ਕੇ ਨੂੰ ਪੁੱਛਾਂਗੇ, ਠੀਕ ਆ।
ਠੀਕ ਹੈ।
ਫਿਲਹਾਲ ਆਪਾਂ ਲੜਕੇ ਨੂੰ ਕੁਛ ਨਹੀਂ।
ਵਿਆਹ ਧੱਕੇ ਨਾਲ ਕਿਤੇ ਜਾ ਰਿਹਾ ਸੀ?
ਉਹ ਬੜੀ ਸਹਿਮੀ ਹੋਈ ਆ, ਠੀਕ ਆ, ਆਪਾਂ ਉਹਨੂੰ ਪੁੱਛ ਕੇ ਫਿਰ ਆਪਾਂ
ਠੀਕ ਹੈ।
ਕਾਰਵਾਈ ਕੀਤੀ ਜਾਏਗੀ ਜੀ ਮੁੰਡੇ ਵਾਲਿਆਂ ਦੇ ਨਾਲ ਇਹਨਾਂ ਦੇ ਪਰਿਵਾਰ
ਹਾਂ, ਜੋ ਸਾਹਮਣੇ ਆਏਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ ਹੈ।